ਹਾਂਜੀ ਸਾਸਤਰੀ ਕਾਲ ਜੀ ਸਾਰਿਆਂ ਨੂੰ ਕੀ ਹਾਲ ਚਾਲ ਹੈ ਹੋਰ ਸਾਰਾ ਨੂੰ ਬੜਾ ਠੀਕ ਠਾਕ ਹੈ ਤੇ ਚੱਲ ਰਿਹਾ ਜੀ ਕੰਮ ਅੱਜ ਦੇ ਮਹਾਰਾਜ ਦੇ ਟਾਈਮ ਨਾਲ ਸੂਰਜ ਕੱਢਦਾ 9 ਵਜੇ ਲੱਗੇ ਤੇ ਕੱਲ ਵੀ ਠੰਡ ਬਹੁਤ ਸੀ ਪਰਸੋਂ ਤੇ ਚਲੋ ਤਿੰਨ ਚਾਰ ਦਿਨ ਤੋਂ ਲਗਾਤਾਰ ਪੂਰੀ ਠੰਡ ਪਈ ਪਰ ਅੱਜ ਮੌਸਮ ਠੀਕ ਹੈ ਇੰਨਾ ਕ ਮੌਸਮ ਟਾਈਮ ਨਾਲ ਤਪ ਤੋਂ ਪੰਨਿਕਲ ਜੇ ਤੇ ਬਜਾਈ ਵੀ ਹੋਈ ਸਹੀ ਤਰੀਕੇ ਨਾਲ ਹੋ ਜਾਣੀ ਹੈ ਸਾਰਿਆਂ ਦੀ ਤੇ ਬਜਾਈ ਦਾ ਤਾਂ ਪੂਰਾ ਜੋਰ ਆ ਤੇ ਬਸ ਮੰਨ ਲਓ ਵੀ ਪਜਾ 80% ਤੋਂ ਉੱਤੇ ਉੱਤੇ ਬਜਾਈ ਹੋ ਚੁੱਕੀ ਆ ਕੋਈ ਜਵੇਂ ਮੇਡ ਮੇਡ ਕਈ ਕਈਆਂ ਨੇ ਚਲੋ ਫਸਲ ਨਹੀਂ ਵੱਡੀ ਵੱਡੀ ਗਈ ਸੀ ਜਦ ਬੁੱਤੇ ਬੁੱਤੇ ਸੀ ਕੋਈ ਸੋਰ ਇਦਾਂ ਇਦਾਂ ਬਸ ਉਹਨਾਂ ਦੇ ਪਏ ਆ ਪਾਣੀ ਮੋਟੀ ਬਾਕੀ ਬਜਾਈ ਹੋ ਹੀ ਗਈ ਆ ਟੋਟਲ ਆਮ ਤੌਰ ਤੇ ਹੋਰ ਸਾਰੇ ਵਧੀਆ ਠੀਕ ਠਾਕ ਆ ਜੀ ਚੱਲ ਰਿਹਾ ਜੀ ਆਪਣਾ ਟਰੈਕਟਰ ਅਪਰੋ ਲੈ ਆ ਲਈ ਖੜੇ ਖਰਚਿਆਂ ਦੇ ਵਿੱਚ 11 21 ਦੇ ਪਹਿਲੇ ਗੇਅਰ ਤੇ चक्रेस ब आराम हड़ील हौली हम सफाई बढ़िया आ रही ग्यारह लेना लेना ला के अगर शुरू करती बजाई ਰਾਮਰਾਤੋ ਜਾਨਾ ਟਰੈਕਟਰ ਤੇ ਸਫਾਈ ਵੀ ਪਿੱਛੋਂ ਬਧੀਆ ਹੀ ਆਈ ਹੈ ਥੋੜੀ ਜਿਹੀ ਰੇਤ ਲੈ ਵਾਹਣੀ ਇੰਨਾ ਕੋਈ ਤੰਗਲੇ ਉਦਾਸ ਨਹੀਂ ਨਿਕਲ ਉੱਥੇ ਜੇ ਮੁੱਛਲ ਦੀ ਸਿੱਧਰ ਪਿੱਛੇ ਵਾਈ ਕੱਲ ਇੱਥੇ ਚੱਲਦਾ ਟਰੈਕਟਰ ਹੁਣ ਅੱਜ ਜਿਹੜੇ ਵੱਟਾ-ਮੱਟਾ ਖਿੱਚਤੀਆਂ ਬਸ ਆ लास्ट ਵਜਾਈ ਰਹਿ ਗਈ ਇੱਥੇ ਚਲੋ ਤਾਂ ਬਾਦ ਆਪਣੇ ਆਪ ਦੇ ਚੱਲਾਂਗੇ ਆਪਣੇ ਵੱਡੇ ਭਰਾ ਦੇ ਵਜਾਈ ਕਰਾਂਗੇ ਸਟਾਰਟ ਫਿਰ ਮੰਨ ਲਓ ਵੀ ਹੁਣ ਆਪਦੇ ਆਪ ਦੇ ਰਹਿ ਗਿਆ ਬਸ 11 ਬੇਲੀਆਂ ਨੇ 60 70 ਕਿੱਲੇ ਬਸ ਉਹ بیچ ਕੇ ਉੱਤੋਂ ਬਾਅਦ ਜੇ ਬਾਰ ਕੰਮ ਮਿਲ ਗਿਆ ਠੀਕ ਨਹੀਂ ਤਾਂ ਇਹ ਖਲਾਤਾਂ ਫਸੋਂ ਟੋਟਲ ਮੰਨ ਲਓ ਵੀ ਆਪ ਦਾ ਆ ਦੇ ਰਹਿ ਗਿਆ ਆਪਦੀ ਬਜਾਈ ਪਈ ਆ ਆਪਣੀ ਤੇ ਆਪਣੇ ਯਾਰ ਫੇਲੀ ਆ ਉਹਨਾਂ ਦੀ ਬਜਾਈ ਆ ਥੋੜੀ ਜੀ ਤੇ ਬਸ ਕੱਚ ਹੁਣ ਜਿਹਨਾਂ ਜਿਹਨਾਂ ਨੇ ਪਹਿਲਾਂ ਸ਼ੁਰੂ ਕੀਤਾ ਸੀ ਕੰਮ ਕੱਲ ਦਾ ਨਿਪਟਦਾ ਜਾਂਦਾ ਕਹਿੰਦੇ 5 ਕਿੱਲੇ ਕਹਿੰਦੇ 7 ਕਿੱਲੇ ਕਹਿੰਦੇ 10 ਕਿੱਲੇ ਜੀ ਨਿਪਟਦਾ ਆ ਰਿਹਾ ਸਰ ਪਰ ਬਣਾ ਦਾ ਕੀ ਥੋੜਾ ਸੁਪਰ ਚੀਟਰ ਕਰ ਰਿਹਾ ਖਰਾਬ ਆਪਾਂ ਨੂੰ ਇਹ ਜਦੋਂ ਹਾਲ ਸੁਪਰ ਚੀਟਰ ਨੇ ਖਰਾਬ ਨਹੀਂ ਕੀਤਾ ਅਰ ਕੀ ਕੇਅਰਫੁਲ ਖਰਾਬ ਕਰ ਰਿਹਾ ਇਹਦਾ ਕੱਲ ਫੇਰ ਚੇਂਜ ਕਰਕੇ ਗਏ ਗਰਾਰੀ ਕੂਲੀ ਅੰਦਰ ਆ ਜੀ ਮੈਂ ਕਿਹਾ ਬਾਹਰ ਕੰਮ ਸੀਗਾ ਨਹੀਂ ਮੜੀ ਬੜੀ ਪੈ ਗਿਆ ਜਾਸ ਕੇ ਦੇ ਪਾਸੇ ਹੁਣ ਦੇਖੋ ਕੀ ਕਰਦੇ ਅੱਜ ਅੱਜ ਫੇਰ ਬਹੁਤ ਗਰਮ ਹੈ ਫੇਰ ਹੁਣ ਕਹਿੰਦੇ ਅਸੀਂ ਆਵਾਂਗੇ ਚੈੱਕ ਕੀ ਕਰਦੇ ਜੀ ਆਪਣੇ ਲਗਣੀ ਅੱਜ ਕੰਪੈਨ ਕੋਈ ਵੀਡੀਓ ਪਾਵਾਂਗੇ ਤੁਹਾਨੂੰ ਜਲਦੋਂ ਤੋਂ ਪੱਲਾ ਕੀ ਵਧੀਆ ਮਾਲ ਆਪਣਾ ਖਾਣਾ ਕਰੇ ਤੇ ਨਵੰਬਰ ਤੋਂ ਬਾਅਦ ਆਪਾਂ ਲੈ ਕੇ ਜਾਵਾਂਗੇ ਖੜਗੁਰੂ ਦੇ ਬਜਾਈ ਕਰਕੇ ਫਿਰ ਸੜ ਕਰਾਂਗੇ ਇੱਕ ਵੱਡੀ ਕਟ ਵੱਲ ਜੀ ਕੀ ਹਾਲ ਹੈ ਸਾਰਿਆਂ ਦਾ ਤੇ ਆਪਣੀ ਨਵੀਂ ਵੀਡੀਓ ਆਪਾਂ ਬਣਾ ਰਹੇ ਹਾਂ 1400 ਮੁੱਛਲਾ ਵੀ ਹਾਥ ਨਾਲ ਕਾੜ ਕੇ ਬਣਾਇਆ ਸਾਰਾ ਠੀਕ ਬੱਕੇ ਨਾਲ ਢਾਕੇ ਸਾਫ ਹੋ ਜਾ ਫਿਰ ਇੱਕ ਨਾ ਢਾ ਕੇ ਉਸ ਤੋਂ ਬਾਅਦ ਬੋਲੀਆਂ ਚ ਭਰ ਕੇ ਲਾ ਦਾਂਗੇ ਦੋ ਤਿੰਨ ਸਾਲ ਹੋ ਗਏ ਇਹ ਵੀ ਦੀ ਕਰਦੇ ਆ ਐਰ ਕੇ ਸਾਰਾ ਨਵਾਂ ਬੀਜਾ ਸੀ ਮੁੱਛਲ ਦਾ ਪਰ ਸਰੀਪ ਸੁਪਰੀਮ ਦਾ ਵੀ ਸੀ ਸਾਰਾ ਇਹ ਤਰ੍ਹਾਂ ਸੇਟ ਮੁੱਛਲ ਦਾ ਬੀਜ ਆਪਣੇ ਕੋਲੇ ਕਰ ਰਿਆ ਤਿਆਰ ਜਦੋਂ ਬੀਜਣ ਤੋਂ ਬਾਅਦ ਬਾਜ ਜੀ ਦਾਈ ਨੂੰ ਹੁਣੇ ਦਵਾਈ ਲਾ ਕੇ ਪੱਤ ਥੋੜੀ ਛੋੜੀ ਸੁਕਾ ਦਾਂਗੇ ਸੁਕਾ ਕੇ ਉਸ ਤੋਂ ਬਾਅਦ ਫਿਰ ਇਹਨੂੰ ਹੋਰ ਇਹ ਜਮਾ ਕੇ ਲਾ ਦਾਂਗੇ ਕਿਸੇ ਰੁਕਰ ਦੇ ਵਿੱਚ ਅਤੇ ਅਗਲੀ ਵਾਰੀ ਫਿਰ ਜਦੋਂ ਬੀਜਾਂ ਤੋਂ ਪਹਿਲਾਂ ਚੰਗੀ ਤਰ੍ਹਾਂ ਡਾ ਕੇ ਸਾਫ਼ ਕਰਕੇ ਇਹਨੂੰ ਭੀਕੀ ਜਿਹੜਾ ਮੜਾ ਬੀਜ ਹੋਊਗਾ ਉੱਪਰ ਤਰਜੂਗਾ ਜਿਹੜਾ ਚੰਗਾ ਉਹ ਥੱਲੇ ਰਹੂਗਾ ਫਿਰ ਅਸੀਂ ਆਪਾਂ ਟਿੱਕ ਟਿੱਕ ਕਰਕੇ ਦਵਾਈ ਦੇ ਨਾਲ ਤੇ ਫਿਰ ਇਹਨੂੰ ਆਪਾਂ ਬੀਜਾਂਗੇ ਇਹ ਆ 481 ਮੁੱਛਲ ਤਸ ਪ੍ਰੀਮ 68 ਦਾ ਵੀ ਆਪਾਂ ਆਪ ਦਾ ਘਰ ਦਾ ਵੀ ਬਣਾਇਆ ਤੇ 1121 ਦਾ ਵੀ ਆਪਾਂ ਆਪ ਦੀ ਘਰ ਦਾ ਵੀ ਬਣਾਇਆ ਆਪਾਂ ਦੇ ਮਰ ਜ਼ਿੰਮੇਦਾਰ ਨੂੰ ਪਿੰਡ ਚ ਵੀ ਆਪਣੇ ਚਾਚੇ ਤਹਾ ਸੱਜਣ ਮਿੱਤਰਿਆ ਸਾਹਿਬ ਨੂੰ ਵਕੀ ਦਾ ਵੀ ਵੱਤ ਤੋਂ ਵੱਤ ਕਰਦਾ ਬਣਾਓ ਨਮਾ ਵੀ ਥੋੜਾ ਲੈ ਕੇ ਪਿੱਛੋਂ ਪੁੱਛੋ ਫਿਰ ਪਿਆਰ ਦੁਆਰਾ ਨਮਾ ਵੀ ਬਣਾਓ ਹਾਂਜੀ ਆਗੇ ਕਿੰਨਾ ਦੀ ਵੀਡੀਓ ਵਿੱਚ ਆਨ ਲੱਗੀ ਸੀ ਕੰਪੇਨ ਆਪਣੇ ਵੇਖੋ ਤੂ ਰੋੜੜੀ ਮਾਣ ਬਿਲਕੁਲ ਸਕਦਾ ਇਹ ਆਪਾਂ ਲਾ ਦੇਣਾ ਜਦੋਂ ਆਪਾਂ ਇਹਨੂੰ ਲਾਤਾ ਫਿਰ ਕੋਲੋਂ ਦੀ ਲੋੜ ਨਹੀਂ ਵੀ ਮਾਲ ਖਰਾਬ ਹੋ ਜਾ ਟੈਨਸ਼ਨ ਕਿਸੇ ਗੱਲ ਦੀ ਹਾਂਜੀ ਚੱਲ ਗਿਆ ਜੀ ਆਪਣੇ ਘਰ ਜਾਣੇ ਟਾਈਮ ਹੋ ਰਿਹਾ 5 ਵਜੇ ਗਿਆ ਸ਼ਾਮ ਦੇ ਤੇ ਮੇਟ ਮਾੜੇ ਪੂਰੀ ਚੁੱਕ ਸੁੱਕਾ ਮਾੜੇ ਦਾ ਜਿਹਨੇ ਕੋਲ ਥਾਲੀ ਤੋਂ ਲਾ ਰਾਂਗੇ ਜਿੰਨੇ ਦਿਨ ਮਰਜ਼ੀ ਪੈ ਰਹੇ ਨਹੀਂ ਆ ਵੀ ਖਰਾਬ ਹੋਣਾ ਬਿਲਕੁਲ ਆਵੇ ਜਾਵੇਂ ਤਰੋਂ ਸੁਪਰ ਸੀਡਰ ਚੱਲਦਾ ਚੱਲਦਾ ਗਿਆ ਕੁੱਤਿਆਂ